ਦੋਸਤੋ, ਇਸ ਗਰਮੀਆਂ ਦੇ ਵਿੱਚ ਜੇਕਰ ਤੁਸੀਂ ਨਵਾਂ A C, cooler, L E D, washing machine ਜਾਂ ਕੋਈ ਵੀ ਇਲੈਕਟ੍ਰੋਨਿਕ ਆਈਟਮ ਖਰੀਦਣਾ ਚਾਹੁੰਦੇ ਹੋ ਜਾਂ ਖਰੀਦਣ ਬਾਰੇ ਸੋਚ ਰਹੇ ਹੋ, ਤਾਂ ਆਹ ਵੀਡੀਓ ਜ਼ਰੂਰ ਦੇਖ ਲਿਓ, ਹੋ ਸਕਦਾ ਤੁਹਾਡਾ ਫਾਇਦਾ ਹੋ ਜਾਵੇ। ਤੇ ਅਸੀਂ ਅੱਜ ਇੱਕ ਤੁਹਾਨੂੰ ਇਲੈਕਟ੍ਰੋਨਿਕ ਸ਼ਾਪ ਤੇ ਲੈ ਕੇ ਚੱਲੇ ਹਾਂ, ਜਿਹੜੀ ਕਿ ਸਰਹੰਦੀ ਗੇਟ ਤੋਂ ਜਦੋਂ ਆਪਾਂ ਹਨੂੰਮਾਨ ਮੰਦਿਰ ਵੱਲ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਆਉਂਦੀ ਹੈ। ਤੇ ਨਾਮ ਤੁਸੀਂ ਸਮਝ ਹੀ ਗਏ ਹੋਵੋਗੇ, ਕਿਉਂਕਿ ਕਾਫੀ ਪੁਰਾਣੀ ਦੁਕਾਨ ਹੈ ਆਪਣੇ Malerkotla ਦੇ ਵਿੱਚ। ਤੇ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਜੀ Zimidara Electronics ਤੇ। ਦੋਸਤੋ, ਰਮਜ਼ਾਨ ਦਾ ਪਵਿੱਤਰ ਮਹੀਨਾ ਸ਼ੁਰੂ ਹੋਣ ਤੇ ਅੱਜ ਤੁਹਾਡੇ ਵਾਸਤੇ Electronics ਦੇ ਵਿੱਚ ਬਹੁਤ ਕਮਾਲ ਦੇ ਆਫਰ ਲੈ ਕੇ ਆਏ ਆ। ਜਿਵੇਂ ਤੁਹਾਨੂੰ ਪਤਾ ਵੀ ਗਰਮੀਆਂ ਵੀ ਸ਼ੁਰੂ ਹੋਣ ਵਾਲੀਆਂ ਨੇ ਤੇ ਬਹੁਤ ਸਾਰੇ ਦੋਸਤ ਮਿੱਤਰਾਂ ਨੇ ਏਸੀ ਵੀ ਲਵਾਉਣੇ ਨੇ, ਰੈਫਰੀਜਰੇਟਰਾਂ ਵੀ ਲੈਣੀਆਂ ਨੇ, ਵਾਸ਼ਿੰਗ ਮਸ਼ੀਨਾਂ ਵੀ ਲੈਣੀਆਂ ਨੇ, ਹੋਰ ਸਾਰਾ ਇਲੈਕਟ੍ਰੋਨਿਕ ਸਮਾਨ ਲੈਣਾ। ਤੇ ਅੱਜ ਅਸੀਂ ਤੁਹਾਨੂੰ Malerkotla ਦੇ ਵਿੱਚ ਬਹੁਤ ਹੀ ਕਮਾਲ ਦੀ ਇੱਕ ਦੁਕਾਨ ਹੈ, ਜਿਹਦਾ ਨਾਮ ਹੈ ਜੀ Zimidara Electronics, ਇਹਨਾਂ ਕੋਲੇ ਲੈ ਕੇ ਪਹੁੰਚੇ ਆ। ਇਹਨਾਂ ਦਾ ਮਤਲਬ ਇਹਨਾਂ ਦੀ ਇੱਕ ਖਾਸੀਅਤ ਹੈ ਕਿ ਰੇਟ ਇਹਨਾਂ ਦੇ ਸਾਰੀ ਮਾਰਕੀਟ ਨਾਲੋਂ ਘੱਟ ਨੇ। ਇਹ ਕਹਿੰਦੇ ਵੀ ਅਗਰ ਤੁਸੀਂ ਇਹਨਾਂ ਦੀ ਦੁਕਾਨ ਤੇ ਆਉਣਾ ਤਾਂ ਇੱਕ ਦੋ ਵਾਰੀ ਪਤਾ ਕਰਿਓ ਬਾਕੀ ਦੁਕਾਨਾਂ ਤੇ, ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਇਹਨਾਂ ਕੋਲੇ ਰੇਟ ਘੱਟ ਮਿਲਦੇ ਨੇ। ਉਸ ਤੋਂ ਇਲਾਵਾ ਬਹੁਤ ਕਮਾਲ ਦੇ ਆਫਰ ਵੀ ਲਾਏ ਨੇ ਇਹਨਾਂ ਜ਼ਿਮੀਂਦਾਰ ਵਾਲੇ ਨੇ। ਇਹ ਕਹਿੰਦੇ ਵੀ ਰਮਜ਼ਾਨ ਦੇ ਮਹੀਨੇ ਦੇ ਤਾਂ ਤੁਹਾਨੂੰ ਖੁਸ਼ ਕਰਕੇ ਤੋਰਨਾ, ਸਮਾਨ ਦੇ ਵਿੱਚ ਡਿਸਕਾਊਂਟ ਵੀ ਦੇਣਾ ਤੇ ਨਾਲ ਬਾਈ ਜੀ ਸਕੀਮਾਂ ਵੀ ਦੇਣੀਆਂ ਨੇ। ਤੇ ਗਫਾਰ ਜੀ ਸਾਡੇ ਨਾਲ ਜੁੜੇ ਨੇ। ਗਫਾਰ ਜੀ, ਪਹਿਲਾਂ ਤਾਂ ਸਵਾਗਤ ਹੈ ਮੇਰੇ ਕੋਲ live sir.
Malerkotla Live ਤੇ ਜੀ ਮੇਰੀ ਸ਼ਾਪ ਤੇ ਆਉਣ ਤੇ ਤਹਿ ਦਿਲੋਂ ਤੁਹਾਡਾ ਧੰਨਵਾਦ।
Thank you sir, thank you. ਤੇ ਫਿਰ ਗਫਾਰ ਜੀ, ਹੁਣ ਸਾਡੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਇਹ ਦੱਸ ਦਿਓ ਵੀ ਆਪਣੀ ਸ਼ਾਪ ਤੇ ਮਿਲਣਾ ਕੀ ਕੀ ਹੈ।
ਆਪਣੀ ਸ਼ਾਪ ਤੇ ਜੀ ਇਲੈਕਟ੍ਰੋਨਿਕ ਦਾ ਹਰ ਤਰ੍ਹਾਂ ਦਾ ਸਮਾਨ ਜੀ, fridge, A C, washing machine, L E D, microwave, ਹਰ ਤਰ੍ਹਾਂ ਆਪਣੇ ਕੋਲੇ ਸਮਾਨ ਤੁਹਾਨੂੰ ਮਿਲੂਗਾ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਸ਼ੁਰੂ ਕਰਦੇ ਹਾਂ ਜੀ ਏਸੀਆਂ ਦੀ।
ਠੀਕ ਹੈ ਜੀ।
ਤਾਂ ਰਮਜ਼ਾਨ ਦੀ ਖੁਸ਼ੀ ਦੇ ਵਿੱਚ ਤੇ ਦੂਜਾ ਸੀਜ਼ਨ ਸ਼ੁਰੂ ਹੋ ਗਿਆ ਜੀ ਏਸੀਆਂ ਦਾ।
ਹਾਂਜੀ ਹਾਂਜੀ, ਏਸੀਆਂ ਦਾ ਸ਼ੁਰੂ ਹੋ ਗਿਆ ਤੇ ਲੋਕ ਲਵਾਉਣ ਤਾਂ ਲੱਗੇ ਹੋਣਗੇ ਜੀ।
ਹਾਂਜੀ ਲ- ਬਿਲਕੁਲ ਜੀ, ਅਸੀਂ ਚਾਲੀ ਪੰਜਾਹ ਜੀ ਲਾ ਚੁੱਕੇ ਹਾਂ ਜੀ।
ਓਕੇ, ਤੇ ਦੋਸਤੋ ਜਿਵੇਂ ਗਰਮੀਆਂ ਆਉਣ ਚੱਲੇ ਦੋ ਕੁ ਮਹੀਨੇ ਹੈਗੇ ਨੇ, ਹੁਣ ਤੁਹਾਨੂੰ ਏਸੀ ਲਵਾਉਣ ਦਾ ਫਾਇਦਾ ਇਹ ਹੋਣਾ ਕਿ ਇੱਕ ਤਾਂ ਤੁਹਾਨੂੰ ਪ੍ਰੋਪਰ ਵੇ ਨਾਲ ਇੰਸਟਾਲੇਸ਼ਨ ਮਿਲੂਗੀ, ਪਲੱਸ ਜਿਹੜੇ ਹਾਲੇ ਰੇਟ ਨੇ ਉਹ ਵੀ ਘੱਟ ਹੋਣਗੇ ਜੀ।
ਬਿਲਕੁਲ ਜੀ। ਗੋਦਰੇਜ ਦਾ ਏਸੀ ਹੈ ਜੀ, ਡੇਢ ਟਨ ਦਾ ਇਨਵਰਟਰ ਏਸੀ, ਦਸ ਸਾਲ ਦੀ ਗਾਰੰਟੀ ਦੇ ਨਾਲ ਅਸੀਂ ਤੁਹਾਨੂੰ ਉਨੱਤੀ ਹਜ਼ਾਰ ਰੁਪਏ ਦੇ ਵਿੱਚ ਦੇਵਾਂਗੇ ਜੀ, ਜਿਹਦਾ ਰੇਟ ਕਿ ਪੰਜਾਹ ਹਜ਼ਾਰ ਰੁਪਏ ਜੀ।
ਮਤਲਬ ਪੰਜਾਹ ਹਜ਼ਾਰ ਦਾ ਏਸੀ ਉਨੱਤੀ ਹਜ਼ਾਰ ਚ ਮਿਲਣਾ।
ਉਨੱਤੀ ਹਜ਼ਾਰ ਚ ਮਿਲੂਗਾ ਤੁਹਾਨੂੰ। ਮਾਰਕੀਟ ਦੇ ਵਿੱਚ ਜੀ ਅੜਤਾਲੀ ਇਕਵੰਜਾ ਦਾ ਵੇਚਦਾ, ਕੋਈ ਅੜਤਾਲੀ ਦਾ ਵੇਚਦਾ ਜੀ, ਅਸੀਂ ਉਨੱਤੀ ਹਜ਼ਾਰ ਦੇਵਾਂਗੇ ਤੁਹਾਨੂੰ।
ਅੱਛਾ ਜੀ, ਉਨੱਤੀ ਹਜ਼ਾਰ ਦਾ ਲਓ, ਪਹਿਲਾਂ ਹੀ ਪਹਿਲੀ ਆਈਟਮ ਦੇਖ ਲਓ ਬਾਈ, ਬਾਈ ਨੇ ਕਮਾਲ ਦੀ ਦਿਖਾਈ ਆ। ਹੋਰ ਗੋਦਰੇਜ ਦੇ ਵਿੱਚ ਹੋਰ ਵੀ ਮਾਡਲ ਪਏ ਨੇ ਬਾਈ?
ਗੋਦਰੇਜ ਦੇ ਵਿੱਚ ਫਿਕਸ ਸਪੀਡ ਹੈਗਾ ਜੀ, ਇੱਕ ਪੁਆਇੰਟ ਸੱਤ ਆ ਗਿਆ ਜੀ। ਡੇਢ ਟਨ ਤੋਂ ਕਪੈਸਿਟੀ ਜ਼ਿਆਦਾ, ਜਿਹਨੂੰ ਕੂਲਿੰਗ ਜ਼ਿਆਦਾ ਚਾਹੀਦਾ ਜੀ, ਉਹਦੇ ਵਾਸਤੇ ਇੱਕ ਪੁਆਇੰਟ ਸੱਤ ਏਸੀ ਸਾਡਾ ਗੋਦਰੇਜ ਦਾ ਜੀ।
ਓਕੇ ਓਕੇ, ਤੇ ਬਾਕੀ ਪ੍ਰਾਈਸ ਇਹਨਾਂ ਦੇ ਉੱਪਰ ਲੱਗੇ ਹੋਏ ਨੇ।
ਪ੍ਰਾਈਸ ਉੱਪਰ ਲੱਗੇ ਹੋਏ ਨੇ ਜੀ। Malerkotla ਦੇ ਵਿੱਚ ਸਾਡੀ ਸ਼ਾਪ ਤੇ ਸਭ ਤੋਂ ਘੱਟ ਰੇਟ ਹੋਣਗੇ ਜੀ, ਸਾਡਾ ਚੈਲੰਜ ਆ। ਸਾਡੇ ਕੋਲੇ ਜੀ ਬ੍ਰਾਂਡ ਦੇ ਵਿੱਚ ਓਨੀਡਾ ਆ ਗਿਆ ਜੀ।
ਓਨੀਡਾ ਆ ਗਿਆ ਜੀ।
ਓਨੀਡਾ ਦੇ ਵਿੱਚ ਸਾਡੇ ਕੋਲੇ ਪੰਜ ਸਟਾਰ ਆ ਗਿਆ ਜੀ, ਤਿੰਨ ਸਟਾਰ ਆ ਗਿਆ ਜੀ, ਚਾਰ ਸਟਾਰ ਆ ਗਿਆ ਜੀ, ਦੋ ਸਟਾਰ ਆ ਗਿਆ ਜੀ। ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਸਾਡੇ ਕੋਲੋਂ ਮਿਲੂਗੀ ਜੀ।
ਮਤਲਬ ਓਨੀਡਾ ਦਾ ਏਸੀ ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ ਬਾਈ?
ਇਹ ਦੇਵਾਂਗੇ ਤੁਹਾਨੂੰ ਅਠਾਈ ਹਜ਼ਾਰ ਤੋਂ ਜੀ।
ਅਠਾਈ ਹਜ਼ਾਰ ਤੋਂ ਓਨੀਡਾ ਦਾ ਏਸੀ ਸਟਾਰਟ ਹੋ ਜਾਊਗਾ।
ਹਾਂਜੀ, ਬਾਕੀ ਡਾਇਕਨ ਆ ਗਿਆ ਜੀ ਸਾਡੇ ਕੋਲੇ।
ਠੀਕ ਹੈ ਜੀ। ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ ਬਾਈ?
ਡਾਇਕਨ ਦਾ ਆਉਂਦਾ ਵੀ ਜੀ ਪੈਂਤੀ ਹਜ਼ਾਰ ਤੋਂ ਸਟਾਰਟਿੰਗ ਜੀ।
ਓਕੇ, ਤੇ ਮਾਰ ਲਓ ਨਿਗਾਹ, ਬਾਕੀ ਮਾਡਲ ਬਾਈ ਉਹਨਾਂ ਕੋਲੇ ਸਾਰੇ ਮਿਲ ਜਾਣੇ ਨੇ ਤੁਹਾਨੂੰ।
L G, Onida, Haier, Mitsubishi.
ਅੱਛਾ, ਮਿਸਤੂਬਿਸ਼ੀ ਦਾ ਵੀ ਮਿਲ ਜੂਗਾ?
Mitsubishi ਦਾ ਮਿਲ ਜੂਗਾ ਜੀ ਤੇ ਲਵੈਡ ਦਾ ਮਿਲ ਜੂਗਾ ਜੀ, ਹਾਇਰ ਦਾ ਮਿਲ ਜੂਗਾ ਜੀ।
ਓਕੇ ਬਾਈ ਉਹਨਾਂ ਕੋਲ ਏਸੀਆਂ ਦੀ ਵੈਰਾਈਟੀ ਦੇਖ ਲਓ, ਜਿਵੇਂ ਬਾਈ ਉਹਨਾਂ ਨੇ ਕਿਹਾ ਇਹਨਾਂ ਕੋਲੇ ਗੋਦਰੇਜ ਦੇ ਸਾਰੇ ਮਾਡਲ ਮਿਲ ਜਾਣਗੇ, ਓਨੀਡਾ ਦੇ ਸਾਰੇ ਮਾਡਲ ਮਿਲ ਜਾਣਗੇ, ਸੈਮਸੰਗ ਹੋ ਗਿਆ ਇਹਨਾਂ ਕੋਲੇ, ਮਿਸਤੂਬਿਸ਼ੀ ਹੋ ਗਿਆ, ਹਾਇਰ, ਐਲ ਜੀ, ਲੋਇਡ, ਮਤਲਬ ਕੋਈ ਐਸਾ ਬ੍ਰਾਂਡ ਨਹੀਂ ਹੈਗਾ ਜਿਹੜਾ ਤੁਹਾਨੂੰ ਬਾਈ ਉਹਨਾਂ ਕੋਲੇ ਨਹੀਂ ਮਿਲੂਗਾ। ਤੇ ਬਾਈ ਜੀ, ਜਿਵੇਂ ਰਮਜ਼ਾਨ ਵਾਸਤੇ ਸਪੈਸ਼ਲ ਆਪਾਂ ਲੈ ਕੇ ਆਏ ਆ ਹਨਾ ਵੀਡੀਓ, ਤੇ ਫਿਰ ਏਸੀਆਂ ਦੇ ਵਿੱਚ ਖਾਸ ਆਫਰ ਕੀ ਦੇ ਰਹੇ ਹੋ ਜਿਹੜੇ ਲੋਕ ਬਾਈ ਕਰਨ ਆਉਣਗੇ?
ਆਫਰ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਜੀ, ਪੰਜ ਸੌ ਰੁਪਏ ਦਾ ਮੈਂ ਡਸਟ ਕਵਰ ਫ੍ਰੀ ਦਊਂਗਾ ਜੀ।
ਓਕੇ ਜੀ, ਪੰਜ ਸੌ ਰੁਪਏ,
ਰਮਜ਼ਾਨ, ਹਾਂਜੀ, ਰਮਜ਼ਾਨ ਦੇ ਮਹੀਨੇ ਉਹਨਾਂ ਨੂੰ ਫੀਡਿੰਗ ਪੰਜ ਸੌ ਰੁਪਏ ਲਊਂਗਾ ਜੀ।
ਮਤਲਬ ਫਿਟਿੰਗ ਦਾ ਪੰਜ ਸੌ ਰੁਪਏ ਲਾਉਂਗੇ।
ਹਾਂਜੀ,
ਵੈਸੇ ਫਿਟਿੰਗ ਅਗਰ ਆਪਾਂ ਗੱਲ ਕਰੀਏ ਤਾਂ ਫਿਟਿੰਗ ਦਾ ਹੁੰਦਾ ਬਾਰਾਂ ਸੌ ਰੁਪਏ, ਮਤਲਬ ਤੁਹਾਡੀ ਫਿਟਿੰਗ ਪੰਜ ਸੌ ਦੇ ਵਿੱਚ ਹੋਣੀ ਆ।
ਹਜ਼ਾਰ ਤੋਂ ਬਾਰਾਂ ਸੌ ਰੁਪਏ ਜੀ।
ਕਿਉਂਕਿ ਬਾਈ ਉਹਨਾਂ ਨਾਲ ਅਸੀਂ ਆਫਰਾਂ ਦੀ ਗੱਲ ਪਹਿਲਾਂ ਕਰ ਰਹੇ ਸੀ, ਬਾਈ ਉਹਨੀ ਕਹਿੰਦੇ ਵੀ ਸਾਡੇ ਜਿਹੜੇ ਰੇਟ ਨੇ ਉਹੀ ਆਫਰਾਂ ਵਰਗੇ ਨੇ, ਰੇਟ ਜਿਹੜੇ ਇਹਨਾਂ ਦੇ ਹੈਗੇ ਨੇ ਪਹਿਲਾਂ ਹੀ ਬਹੁਤ ਘੱਟ ਨੇ, ਤੇ ਉਸ ਤੋਂ ਇਲਾਵਾ ਫਿਟਿੰਗ ਦੇ ਵਿੱਚ ਵੀ ਹੁਣ ਜਿਹੜਾ ਹੈਗਾ ਤੁਹਾਨੂੰ ਡਿਸਕਾਊਂਟ ਮਿਲ ਰਿਹਾ। ਇਹ ਤਾਂ ਰਹੀ ਗੱਲ ਏਸੀਆਂ ਦੀ, ਬਾਈ ਉਹਨਾਂ ਕੋਲੇ ਏਸੀਆਂ ਦੇ ਸਾਰੇ ਮਾਡਲ ਦੇਖ ਲਏ, ਮਸ਼ੀਨਾਂ ਵੀ ਪਈਆਂ ਨੇ।
ਵਾਸ਼ਿੰਗ ਮਸ਼ੀਨ ਸਾਡੇ ਕੋਲ ਸਭ ਤੋਂ ਵੱਧ ਵੈਰਾਈਟੀ ਸਾਡੇ ਕੋਲੇ ਪਈ ਆ ਜੀ ਸ਼ਹਿਰ ਦੇ ਵਿੱਚ।
ਠੀਕ ਆ ਜੀ, ਵਾਸ਼ਿੰਗ ਮਸ਼ੀਨ ਕਿੰਨੇ ਤੋਂ ਸਟਾਰਟ ਹੋ ਜਾਂਦੀ ਆ ਆਪਣੇ ਕੋਲੇ?
ਵਾਸ਼ਿੰਗ ਮਸ਼ੀਨ ਸਾਡੇ ਕੋਲੇ ਜੀ ਸੱਤ ਹਜ਼ਾਰ ਨੌ ਸੌ ਨੱਬੇ ਤੋਂ,
ਮਤਲਬ ਸੱਤ ਹਜ਼ਾਰ ਨੌ ਸੌ ਨੱਬੇ ਤੋਂ ਸਟਾਰਟ ਹੋ ਜਾਂਦੀ ਆ।
ਟਫਨ ਗਲਾਸ ਸਾਢੇ ਸੱਤ ਕਿਲੋ।
ਸਾਢੇ ਸੱਤ। ਕਿਹੜੀ ਕਿਹੜਾ ਮਾਡਲ ਹੈ ਜੀ? ਇਹ ਮਾਡਲ ਹੈ ਬਾਈ ਉਹਨਾਂ ਨੇ ਵੀਡੀਓ ਕਰਕੇ ਇਹਦੇ ਤੇ ਖਾਸ ਜਿਹੜਾ ਹੈਗਾ ਡਿਸਕਾਊਂਟ ਲਾਇਆ। ਟਫਨ ਗਲਾਸ ਦੇ ਵਿੱਚ ਸਾਢੇ ਸੱਤ ਕਿਲੋ ਕਿੰਨੇ ਦੀ ਮਿਲਣੀ ਹੈ ਬਾਈ ਇਹ?
ਸੱਤ ਹਜ਼ਾਰ ਨੌ ਸੌ ਨੱਬੇ ਜੀ,
ਮਤਲਬ ਸੱਤ ਹਜ਼ਾਰ ਨੌ ਸੌ ਨੱਬੇ ਦੀ ਮਿਲਣੀ ਹੈ ਤੁਹਾਨੂੰ ਸਾਢੇ ਸੱਤ ਕਿਲੋ ਦੀ।
ਸਾਢੇ ਸੱਤ ਕਿਲੋ ਦੀ।
ਜਿਵੇਂ ਮਰਜ਼ੀ ਇਹਨੂੰ ਕੁੱਟੀ ਜਾਇਓ, ਉਹਦੇ ਉੱਤੇ ਚੜੀ ਜਾਇਓ। ਬਾਕੀ ਇਹਦੀ ਬਿਲਟ ਕੁਆਲਿਟੀ ਦੇਖ ਲਓ ਤੁਸੀਂ, ਜਿੰਨੇ ਦਾ ਬਿਲਟ ਕੁਆਲਿਟੀ ਦੇਖੋ ਕਿੱਡੀ ਸੋਹਣੀ ਬਣੀ ਹੋਈ ਆ, ਤੇ ਟਫਨ ਗਲਾਸ ਦੇ ਵਿੱਚ ਆ ਬਾਈ।
ਹਾਂਜੀ,
ਵੈਸੇ ਇਹਦਾ ਰੇਟ ਸੀਗਾ ਜਿਹੜਾ ਬਾਈ ਲਾਇਆ ਹੋਇਆ ਬਾਨਵੇਂ ਸੌ ਰੁਪਈਆ, ਤੇ ਵੀਡੀਓ ਕਰਕੇ ਜਿਹੜਾ ਖਾਸ ਆਫਰ ਤੁਹਾਨੂੰ ਦੇ ਰਹੇ ਨੇ ਚੌਦਾਂ ਸੌ ਦਾ ਸਿੱਧਾ ਹੀ ਡਿਸਕਾਊਂਟ ਦੇ ਰਹੇ ਨੇ।
ਬਾਨਵੇਂ ਸੌ ਰੁਪਏ
ਠੀਕ ਹੈ ਜੀ।
ਜੀ।
ਤੇ ਬਾਈ ਜੀ ਵਾਸ਼ਿੰਗ ਮਸ਼ੀਨਾਂ ਦੇ ਵਿੱਚ ਹੋਰ ਮਾਡਲਾਂ ਦੀ ਅਗਰ ਆਪਾਂ ਗੱਲ ਕਰ ਲਈਏ ਤੇ ਦੇਖੋ ਜੀ, ਆਹ ਸੱਤ ਕਿਲੋ ਦੀ ਆ ਗਈ ਬਈ, ਸਾਢੇ ਸੱਤ, ਆਹ ਸਾਢੇ ਸੱਤ ਕਿਲੋ ਦੀ ਆ ਗਈ, ਆਹ ਸੱਤ ਪੁਆਇੰਟ ਦੋ ਕਿਲੋ ਦੀ ਆ ਗਈ, ਤੇ ਆਹ ਤੂੰ ਉੱਪਰ ਵਾਲੇ ਮਾਡਲ ਆ ਗਏ ਸਾਢੇ ਅੱਠ ਆ ਗਏ
ਹਾਂਜੀ ਜੀ, ਸਾਢੇ ਸੱਤ ਕਿਲੋ ਜੀ, ਸਾਢੇ ਸੱਤ ਕਿਲੋ ਜੀ। ਜੀ, ਸਾਢੇ ਅੱਠ ਆ ਗਈ ਜੀ, ਸਾਢੇ ਅੱਠ ਆ ਗਈ ਜੀ, ਸਾਢੇ ਨੌ ਨੌ ਦੇ ਵਿੱਚ ਸਾਡੇ ਕੋਲੇ ਸਟੀਲ ਬੋਡੀ ਆ ਗਈ।
ਸਟੀਲ ਬੋਡੀ ਦੇ ਵਿੱਚ। ਅੱਛਾ, ਸਾਢੇ ਅੱਠ ਕਿਲੋ ਕਿੰਨੇ ਦੀ ਪਊਗੀ ਜੀ?
ਸਾਢੇ ਅੱਠ ਕਿਲੋ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ, ਗਿਆਰਾਂ ਹਜ਼ਾਰ ਦੀ ਦਊਂਗਾ ਜੀ।
ਗਿਆਰਾਂ ਹਜ਼ਾਰ ਦੀ ਸਿੱਧੀ, ਮਤਲਬ ਇਹਦੇ ਵਿੱਚ ਵੀ ਪੰਦਰਾਂ ਸੌ ਦਾ ਡਿਸਕਾਊਂਟ ਹੈ ਜਿਹੜਾ ਸਿੱਧਾ ਸਿੱਧਾ ਤੁਹਾਨੂੰ ਮਿਲਣਾ। ਤੇ ਆਹ ਸਟੀਲ ਬੋਡੀ ਦੇ ਵਿੱਚ ਆ ਗਈ ਵੀ, ਦੇਖ ਲਓ ਸਟੀਲ ਬੋਡੀ ਦੇ ਵਿੱਚ ਨਿਗਾਹ ਮਾਰੋ, ਦੇਖੋ ਜੀ, ਐਨ ਜਿਹੜੇ ਪੀਸ ਨੇ ਤੁਹਾਨੂੰ ਬਿੱਲੀ ਦੇ ਕੰਨ ਵਰਗੇ ਮਿਲਣੇ ਨੇ।
ਸਟੀਲ ਬੋਡੀ ਜੀ,
ਦੇਖੋ ਕਿੰਨਾ ਸੋਹਣਾ ਪੀਸ ਹੈਗਾ ਹਨਾ ਸਟੀਲ ਬੋਡੀ ਦਾ। ਇਹ ਵੀ ਟਫਨ ਗਲਾਸ ਦੇ ਵਿੱਚ ਹੈ ਬਈ।
ਟਫਨ ਗਲਾਸ ਜੀ।
ਇਹ ਕਿੰਨੇ ਦੀ ਪੈਣੀ ਹੈ? ਸਾਢੇ ਅੱਠ ਕਿਲੋ।
ਇਹ ਤੁਹਾਨੂੰ ਦੇ ਦਾਂਗੇ ਜੀ ਸਾਢੇ ਗਿਆਰਾਂ ਹਜ਼ਾਰ ਦੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ।
ਮਤਲਬ ਵੀਡੀਓ ਦੇਖ ਕੇ ਸ਼ੇਅਰ ਕਰ ਦਿਓ ਤਾਂ ਹੀ ਤੁਹਾਨੂੰ ਜਿਹੜੇ ਡਿਸਕਾਊਂਟ ਨੇ ਉਹ ਮਿਲਣੇ ਨੇ। ਉਸ ਤੋਂ ਬਾਅਦ ਇਹ ਤੋਂ ਵੱਡੇ ਮਾਡਲ ਆਉਣ ਲੱਗ ਗਏ, ਨੌ ਕਿਲੋ ਆ ਗਿਆ ਜੀ।
ਨੌ ਕਿਲੋ ਆ ਗਈ ਜੀ, ਦਸ ਕਿਲੋ ਆ ਗਈ ਜੀ।
ਓਕੇ, ਮਤਲਬ ਕਿੱਥੇ ਤੱਕ ਮਿਲ ਜੂਗੀ?
ਸਾਡੇ ਕੋਲੇ ਜੀ ਪੰਤਾਲੀ ਹਜ਼ਾਰ ਤੱਕ ਮਸ਼ੀਨ ਮਿਲ ਜੂਗੀ।
ਓਕੇ, ਪਹਿਲਾਂ ਇਹਨਾਂ ਦੇ ਨਿਗਾਹ ਮਾਰ ਲਓ।
ਇਹ ਕਿੰਨੇ ਕੁ ਦੀ ਪੈ ਜੂਗੀ ਬਾਈ?
ਇਹ ਆਪਾਂ ਨੂੰ ਜੀ ਪੰਤਾਲੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਅਸੀਂ ਸੇਲ ਕਰ ਦਿਆਂਗੇ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਅਸੀਂ ਇਕਤਾਲੀ ਹਜ਼ਾਰ ਦੀ ਦੇਵਾਂਗੇ ਜੀ।
ਇਕਤਾਲੀ ਹਜ਼ਾਰ ਦੀ ਮਿਲਣੀ ਆ ਬੋਸ਼ ਕੰਪਨੀ ਦੀ।
ਬੌਸ ਕੰਪਨੀ ਅੱਠ ਕਿਲੋ ਦੀ ਜੀ, ਦਸ ਸਾਲ ਦੀ ਜੀ।
ਅੱਠ ਕਿਲੋ। ਗਾਰੰਟੀ ਵਾਰੰਟੀ ਕਿੰਨੀ ਹੁੰਦੀ ਹੈ ਇਹਦੀ? ਦਸ ਸਾਲ ਇਹ ਮਸ਼ੀਨ ਨੂੰ ਕੁਝ ਨਹੀਂ ਹੁੰਦਾ ਹੈਗਾ। ਤੇ I F B ਦੀ ਕਿੰਨੇ ਦੀ ਪੈਂਦੀ ਹੈ ਵੀਰੇ?
I F B ਦੇਵਾਂਗੇ ਜੀ ਤੁਹਾਨੂੰ ਵੀਹ ਹਜ਼ਾਰ ਰੁਪਏ ਦੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ।
ਓਕੇ,
ਚੌਵੀ ਹਜ਼ਾਰ ਨੌ ਸੌ ਨੱਬੇ ਰੁਪਏ ਰੇਟ ਹੈ ਜੀ।
ਲਓ ਦੇਖੋ, ਵੀਡੀਓ ਸ਼ੇਅਰ ਕਰਕੇ ਤੁਹਾਨੂੰ ਕਿੰਨਾ ਫਾਇਦਾ ਮਿਲਣਾ। ਤੇ ਬਾਕੀ ਵੀਰੇ, ਗਾਰੰਟੀ ਵਾਰੰਟੀ ਕਿੰਨੀ ਹੁੰਦੀ ਹੈ ਇਹਨਾਂ ਦੀ?
ਦਸ ਸਾਲ ਦੀ ਵੀ ਜੀ।
ਦਸ ਸਾਲ ਦੀ ਗਾਰੰਟੀ।
ਹਾਂਜੀ, ਦਸ ਸਾਲ ਦੀ ਜੀ।
ਓਏ ਹੋਏ ਹੋਏ, ਮਤਲਬ ਦਸ ਸਾਲ ਕੁਝ ਵੀ ਹੋ ਜਾਵੇ, ਇੱਕ ਸਾਲ ਦੀ ਤਾਂ ਪੂਰੀ ਗਾਰੰਟੀ ਹੁੰਦੀ ਆ।
ਹਾਂਜੀ ਹਾਂਜੀ, ਦਸ ਸਾਲ ਦੀ ਮੋਟਰ ਦੀ ਜੀ।
ਦਸ ਸਾਲ ਦੀ। ਤੁਸੀਂ ਏਸੀਆਂ ਦੇ ਉੱਪਰ ਆਫਰ ਦੇਖ ਲਏ, ਵਾਸ਼ਿੰਗ ਮਸ਼ੀਨਾਂ ਦੇ ਉੱਪਰ ਆਫਰ ਦੇਖ ਲਏ, ਤੇ ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇਹਨਾਂ ਕੋਲੇ ਜਿਹੜੀਆਂ ਐਲਈਡੀਆਂ ਨੇ। ਮਤਲਬ ਬਾਈ ਹੁਣੀ ਮੈਨੂੰ ਕਹਿੰਦੇ ਕਹਿੰਦੇ ਇਹੋ ਜਿਹੇ ਜਿਹੇ ਆਫਰ ਦੇਣੇ ਨੇ ਵੀ ਤੁਸੀਂ ਜਿਹੜੀਆਂ ਆਪਣੀਆਂ ਪੁਰਾਣੀਆਂ ਐਲਈਡੀਆਂ ਨੇ ਉਹ ਬਦਲਣ ਤੇ ਮਜਬੂਰ ਹੋ ਜਾਓਗੇ। ਤੇ ਬਾਈ, ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦੀ ਹੈ ਜਿਹੜੀ ਐਲਈਡੀ ਆਪਣੇ ਕੋਲੇ?
ਬੱਤੀ ਇੰਚੀ ਸਮਾਰਟ ਐਲਈਡੀ ਜਿਹੜੀ ਮੋਬਾਈਲ ਨਾਲ ਅਟੈਚ ਹੁੰਦੀ ਹੈਗੀ, ਉਹ ਅਸੀਂ ਤੁਹਾਨੂੰ ਛੇ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਦਵਾਂਗੇ ਜੀ।
ਮਤਲਬ ਛੇ ਹਜ਼ਾਰ ਨੌ ਸੌ ਨੱਬੇ ਚ ਤੁਹਾਨੂੰ ਬੱਤੀ ਇੰਚੀ ਮਿਲਣੀ ਆ ਸਮਾਰਟ।
ਬੱਤੀ ਇੰਚੀ ਤੁਹਾਡੇ ਘਰ ਲਾ ਕੇ ਆਵਾਂਗੇ ਜੀ। ਇਹ ਚਾਲੀ ਇੰਚੀ ਆ ਜੀ, ਇਹ ਤਰਤਾਲੀ ਇੰਚੀ ਆ ਗਈ ਜੀ, ਇਹ ਬੱਤੀ ਇੰਚੀ ਆ ਗਈ ਜੀ।
ਤੇ ਕੰਪਨੀਆਂ ਕਿਹੜੀਆਂ ਕਿਹੜੀਆਂ ਮਿਲ ਜਾਣਗੀਆਂ ਆਪਣੇ ਕੋਲੇ
ਕੰਪਨੀਆਂ ਆਪਣੇ ਕੋਲੇ L G, Samsung, Onida, Alpha, ਹਰ ਇੱਕ ਤਰ੍ਹਾਂ ਦਾ ਬ੍ਰਾਂਡ ਮਿਲ ਜੂਗਾ ਜੀ।
ਫਰਿੱਜ ਤੋਂ?
ਸਾਡੇ ਕੋਲੇ ਜੀ ਗੋਦਰੇਜ ਦਾ ਫ੍ਰਿਜ ਸਾਢੇ ਗਿਆਰਾਂ ਹਜ਼ਾਰ ਰੁਪਏ ਤੋਂ ਸਟਾਰਟ ਮਿਲੂਗਾ ਤੁਹਾਨੂੰ, ਦਸ ਸਾਲ ਦੀ ਗਾਰੰਟੀ ਦੇ ਨਾਲ ਜੀ।
ਓਕੇ, ਇਹਦੇ ਵਿੱਚ ਦਸ ਸਾਲ ਦੀ ਇਹਦੇ ਵਿੱਚ ਗਾਰੰਟੀ ਮਿਲਣੀ ਆ ਗੋਦਰੇਜ ਦਾ
ਹਾਂਜੀ ਹਾਂ, ਗੋਦਰੇਜ ਮਿਲ ਜੂਗਾ ਜੀ, ਸਾਡੇ ਕੋਲੇ ਵਰਲਪੂਲ ਮਿਲ ਜੂਗਾ, ਸਾਡੇ ਕੋਲੇ ਐਲ ਜੀ ਮਿਲ ਜੂਗਾ, ਸਾਡੇ ਕੋਲੇ ਸੈਮਸੰਗ ਮਿਲ ਜੂਗਾ ਜੀ। ਹਰ ਤਰ੍ਹਾਂ ਬ੍ਰਾਂਡ ਆਪਣੇ ਕੋਲੇ ਅਵੇਲੇਬਲ ਹੈ। ਇਹਦੇ ਵਿੱਚ ਦੋ ਸੌ ਵੀਹ ਲੀਟਰ ਦੇ ਵਿੱਚ ਹਾਇਰ, ਗੋਦਰੇਜ, ਗੋਦਰੇਜ ਵਿੱਚ ਫਲਾਵਰ 'ਚ ਆ ਗਿਆ, ਗੋਦਰੇਜ ਦੇ ਵਿੱਚ ਟਫਨ ਗਲਾਸ ਦੇ ਵਿੱਚ ਨਵਾਂ ਮਾਡਲ ਬਿਲਕੁਲ ਲੇਟੈਸਟ ਆ ਗਿਆ।
ਹੈਗਾ ਜੀ।
ਟਫਨ ਗਲਾਸ ਦੇ ਵਿੱਚ ਆ ਵੱਡਾ ਆਈਸ ਬਾਕਸ ਆ, ਐਡਾ ਆਈਸ ਬਾਕਸ ਨੂੰ ਕਿਸੇ ਕੰਪਨੀ ਦੇ ਵਿੱਚ ਨਹੀਂ ਮਿਲਣਾ, ਦਸ ਸਾਲ ਦੀ ਗਾਰੰਟੀ ਦੇ ਨਾਲ। ਇਹਦੇ ਵਿੱਚ ਤੁਹਾਨੂੰ ਫਲਾਵਰ ਮਿਲ ਜੂਗਾ, ਪਲੇਨ ਸਟੀਲ ਮਿਲ ਜੂਗਾ ਤੇ ਇਸ ਤੋਂ ਬੜਾ ਸਾਡਾ ਦੋ ਸੌ ਨੱਬੇ ਲੀਟਰ ਮਿਲ ਜੂਗਾ ਜੀ ਗੋਦਰੇਜ ਦਾ। ਪ੍ਰਿੰਟ ਦੇਖੋ ਕਿੰਨੇ ਸੋਹਣੇ ਨਵੇਂ ਥ੍ਰੀ ਡੀ ਆਏ ਨੇ ਜਿਹੜੇ ਜੀ। ਫਿਰ ਆ ਗਿਆ ਐਲ ਜੀ ਆ ਗਿਆ ਸਾਡੇ ਕੋਲੇ। ਉਸ ਤੋਂ ਬਾਅਦ ਸਾਡੇ ਕੋਲੇ ਬਹੁਤ ਡਬਲ ਡੋਰ ਦੇ ਵਿੱਚ ਰੇਂਜ ਬਹੁਤ ਵਧੀਆ ਜੀ। ਬੌਸ, ਜਰਮਨ ਦੀ ਨੰਬਰ ਇੱਕ ਕੰਪਨੀ ਬੌਸ, ਉਹ ਤੁਹਾਨੂੰ ਸਾਡੀ ਸ਼ਾਪ ਤੇ ਮਿਲੂਗਾ ਜੀ। ਇਹਦੇ ਵਿੱਚ ਪ੍ਰਿੰਟ ਆ ਗਿਆ ਜੀ, ਇਹਦੇ ਵਿੱਚ ਥ੍ਰੀ ਡੋਰ ਆ ਗਿਆ ਜੀ। ਇਹ ਆਈਸ ਬਾਕਸ ਹੈਗਾ ਜੀ, ਇਹ ਹੈਗਾ, ਚਾਹੇ ਤੁਸੀਂ ਆਈਸ ਬਾਕਸ ਬਣਾ ਲਓ, ਚਾਹੇ ਫ੍ਰਿਜ ਬਣਾ ਲਓ ਜੀ। ਇਹ ਨੀਚੇ ਫ੍ਰਿਜ ਆ ਗਿਆ ਜੀ। ਉਹਦੀ ਰੇਂਜ ਸਾਡੇ ਕੋਲੇ ਬੌਸ ਦੀ ਮਿਲ ਜੂ ਤੁਹਾਨੂੰ।
ਅੱਛਾ ਬਾਈ, ਇਹਨਾਂ ਦੇ ਵਿੱਚ ਇੱਕ ਚੀਜ਼ ਮੈਂ ਹੋਰ ਨੋਟ ਕੀਤੀ, ਜਿਹੜੇ ਤੁਹਾਡੇ ਕੋਲੇ ਮਾਡਲ ਪਏ ਨੇ, ਇਹਨਾਂ ਦੇ ਡੋਰ ਨੇ ਇਹ ਕਾਫੀ ਹੈਵੀ ਨੇ, ਇਹਦਾ ਕੀ ਕਾਰਨ ਹੈ?
ਇਹ ਨਵੀਂ ਤਕਨੀਕ ਨਾਲ ਬਣੇ ਹੋਏ ਨੇ ਜੀ, ਬਿਲਕੁਲ ਲੇਟੈਸਟ,
ਮਤਲਬ ਇਹਦੇ ਨਾਲ ਜਿਹੜੀ ਕੂਲਿੰਗ ਅੰਦਰ ਰਹਿੰਦੀ ਹੈ, ਮਤਲਬ ਇਹ ਨਹੀਂ ਹੈਗਾ ਵੀ ਫਰਿੱਜ ਅਗਰ ਬੰਦ ਵੀ ਰਹਿ ਗਈ ਇੱਕ ਦਿਨ ਤਾਂ ਵੀ ਕੁਝ ਨਹੀਂ ਹੁੰਦਾ।
ਬਿਲਕੁਲ ਅੰਦਰ ਰਹੂਗੀ ਜੀ। ਚੌਵੀ ਘੰਟੇ ਸਾਡਾ ਫਰਿੱਜ ਬੰਦ ਰਹੇਗਾ, ਕੂਲਿੰਗ ਸੇਮ ਰਹੂਗੀ ਜੀ।
ਅੱਛਾ ਜੀ, ਇਹਦੇ ਕਰਕੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਦੇ ਬਹੁਤ ਦੇ ਮਾਡਲ ਨੇ, ਇਹਨਾਂ ਦੇ ਜਿਹੜੇ ਗੇਟ ਨੇ, ਆਮ ਜਿਹੜੇ ਨਾਰਮਲ ਆਪਣੇ ਘਰਾਂ 'ਚ ਫਰਿੱਜ ਨੇ ਉਹਦੇ ਨਾਲ ਕੰਪੇਅਰ ਕਰਕੇ ਦੇਖੋ, ਦੇਖੋ ਜੀ ਕਿੰਨਾ ਸਾਈਜ਼ ਹੈ ਇਹਨਾਂ ਦਾ।
ਹਾਂਜੀ,
ਤੇ ਮਾਡਲ ਕਿੰਨੇ ਸੋਹਣੇ ਪਏ ਆ, ਦੇਖੋ ਕਿੰਨਾ ਸੋਹਣਾ ਲੱਗਦਾ। ਬਾਕੀ ਡਿਸਪਲੇ ਜਿਹੜੀ ਹੈਗੀ ਇਹਨਾਂ ਦੀ ਹਨਾ, ਆ ਵੀ ਸਾਰੀ ਸਕ੍ਰੈਚਲੈਸ ਹੁੰਦੀ ਆ ਬਾਈ ਇਹਨਾਂ ਦੀ।
ਹਾਂਜੀ ਹਾਂਜੀ, ਸਰਪ੍ਰਾਈਜ਼ ਲਾਇਸੈਂਸ ਹੈ ਜੀ।
ਤੇ ਆਪਾਂ ਕੂਲਰ ਦੇ ਮਾਡਲ ਬਾਰੇ ਦੇਖ ਲੈਂਦੇ ਬਾਈ ਉਹਨਾਂ ਤੋਂ। ਬਾਈ, ਕਿੰਨੇ ਕੁ ਤੋਂ ਸਟਾਰਟ ਹੋ ਜਾਂਦੇ ਨੇ?
ਕੂਲਰ ਸਾਡੇ ਕੋਲੇ ਜੀ ਅੱਠ ਹਜ਼ਾਰ ਤੋਂ ਕੂਲਰ ਦੀ ਸਟਾਰਟਿੰਗ ਰੇਂਜ ਆ ਜਾਂਦੀ ਹੈ ਜੀ। ਜਿਹੜਾ ਕਿ ਪ੍ਰਿੰਟਰ ਆਊਗਾ ਜੀ, ਇਨਵਰਟਰ ਚੱਲੂਗਾ ਜੀ, ਲਾਈਟ ਦੀ ਤੁਹਾਡੀ ਬਚਤ ਕਰੂਗਾ ਜੀ।
ਮਤਲਬ ਲਾਈਟ ਦੀ ਬਚਤ ਹੋਣੀ ਆ।
ਹਾਂਜੀ,
ਠੀਕ ਆ ਜੀ। ਤੇ ਇਹਦੇ ਵਿੱਚ ਮਾਡਲ ਤੇ ਨਿਗਾਹ ਮਾਰ ਲਓ ਜੀ,
ਆਹ ਲਓ ਜੀ, ਸਾਡੀ ਰੇਂਜ ਪੂਰੀ ਲੱਗੀ ਪਈ ਹੈਗੀ।
ਦੇਖੋ ਘਰੇ ਲੱਗੇ ਕਿੰਨੇ ਸੋਹਣੇ ਲੱਗਣੇ ਨੇ ਹਨਾ। ਇਹ ਨਹੀਂ ਹੈਗਾ ਵੀ ਖੜਕੇ ਕਰਨਗੇ ਜਾਂ ਖੜਖੜ ਕਰਨਗੇ, ਘਰੇ ਲੱਗੇ ਬਹੁਤ ਸੋਹਣੇ ਲੱਗਣੇ ਨੇ। ਤੇ ਸਾਰਾ ਵਾਈਡ ਰੇਂਜ ਹੈਗੀ ਆ ਇਹਦੇ ਵਿੱਚ। ਜਿਹੜਾ ਫਰੇਮ ਆ, ਚਾਹੇ ਤੁਸੀਂ ਚੌਰਸ ਦੇ ਵਿੱਚ ਲੈ ਲਓ, ਜਿਵੇਂ ਗੋਲ ਦੇ ਵਿੱਚ ਵੀ ਹੈਗਾ।
ਹਰ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲ। ਥਾਰ ਕੂਲਰ ਨੇ ਜੀ, ਅਨਬ੍ਰੇਕੇਬਲ ਕੂਲਰ ਨੇਗੇ ਜੀ।
ਅੱਛਾ, ਇਹਨਾਂ ਨੂੰ ਕੁਝ ਨਹੀਂ ਹੁੰਦਾ,
ਇਹਨਾਂ ਨੂੰ ਕੁਛ ਨਹੀਂ ਹੋਣਾ ਚਾਹੀਦਾ, ਇਹਦੇ ਉੱਪਰ ਲੈ ਜਾਓ, ਐਨੇ ਹੈਗੇ ਨੇ ਜੀ।
ਇੰਨੇ ਹੈਵੀ ਨੇ। ਤੇ ਫਿਰ ਰੇਟ ਬਹੁਤ ਮਹਿੰਗਾ ਹੋਊ ਬਾਈ ਇਹਦਾ ਤਾਂ।
ਨਾ ਨਾ ਰੇਟ ਇਹਦਾ ਤੁਸੀਂ ਸੋਚੋਗੇ ਅੱਧਾ ਹੋਊਗਾ ਜੀ।
ਅੱਛਾ, ਮਤਲਬ ਕਿੰਨੇ ਕਿੰਨਾ ਕੁ ਰੇਟ ਆ? ਵੀਹ ਹਜ਼ਾਰ ਦਾ ਹੋਊਗਾ ਇਹ।
ਨਹੀਂ ਜੀ ਨਹੀਂ ਜੀ, ਇਹ ਤੁਹਾਨੂੰ ਦਵਾਂਗੇ ਅਸੀਂ ਦਸ ਹਜ਼ਾਰ ਰੁਪਏ ਦਾ ਜੀ, ਦੋ ਸਾਲ ਦੀ ਫੁੱਲ ਗਾਰੰਟੀ।
ਲਓ ਜੀ, ਸਿੱਧਾ ਫੁੱਲ ਗਾਰੰਟੀ ਸਾਰੇ ਕਾਸੇ ਦੀ।
ਹਾਂਜੀ,
ਪਰ ਇਹਨਾਂ ਦਾ ਫਾਇਦਾ ਕੀ ਹੁੰਦਾ ਬਾਈ ਇਹ ਕੂਲਰ ਲਗਵਾਉਣ ਦਾ?
ਇਹਦੀ ਕੂਲਿੰਗ ਦੁੱਗਣੀ ਹੋਊਗੀ ਜੀ।
ਅੱਛਾ ਜੀ,
ਹਾਂਜੀ, ਲਾਈਟ ਦਾ ਖਰਚਾ ਘੱਟ ਹੋਊਗਾ ਜੀ।
ਲਾਈਟ ਦਾ ਖਰਚਾ ਘੱਟ ਹੋਊਗਾ। ਮਤਲਬ ਜਿਹਦੇ ਕੋਲੇ ਵੱਡੀ ਸਪੇਸ ਆ ਤਾਂ ਆਹ ਕੂਲਰ ਥਾਰ ਕੂਲਰ ਆਊਗਾ।
ਹਾਂਜੀ, ਉੱਥੇ ਥਾਰ ਕੂਲਰ ਆਓ ਜੀ। ਹਾਂਜੀ,
ਮਤਲਬ ਇਹਦਾ ਇੱਕ ਤਾਂ ਇਹ ਆ ਵੀ ਤੁਹਾਡਾ ਖਰਚਾ ਘਟੂਗਾ ਤੇ ਨਾਲ ਇਹਨੇ ਕੂਲਿੰਗ ਫੁੱਲ ਮਾਰਨੀ ਆ।
ਤੇ ਕੂਲ ਵੱਧ ਹੋਊਗਾ ਜੀ।
ਇਹ 'ਚ ਵੀ ਪਾਣੀ ਪੂਣੀ ਪੈਂਦਾ ਵੀ ਕੂਲਰ 'ਚ ਪਾਣੀ ਪਊਗਾ।
ਹਾਂਜੀ, ਕੂਲਰ 'ਚ ਪਾਣੀ ਪੈਂਦਾ ਜੀ।
ਔਰ ਇਹਦੀ ਜਿਹੜੀ ਮਤਲਬ ਮੋਟਰ ਹੁੰਦੀ ਆ, ਉਹਦੇ ਗੇੜੇ ਵੱਧ ਹੁੰਦੇ ਨੇ ਹਨਾ, ਅਠਾਰਾਂ ਇੰਚੀ ਦਾ ਡਸਟਬਿਨ ਹੁੰਦਾ।
ਹਾਂਜੀ ਹਾਂਜੀ, ਅਗਲੇ ਅੱਠ ਪੰਜ ਅਠਾਰਾਂ ਇੰਚ।
ਦੋਸਤੋ, ਇਹ ਚੀਜ਼ ਤੁਹਾਨੂੰ ਬਹੁਤ ਹੀ ਘੱਟ ਸ਼ਾਪਸ ਤੇ ਮਿਲਦੀ ਆ। ਬਾਈ ਉਹਨਾਂ ਦੀ ਪੂਰੀ ਟੈਕਨੀਕਲ ਟੀਮ ਆ ਜਿਹਦੇ ਆਪਾਂ ਤੁਹਾਨੂੰ ਇੰਟਰੋਡਕਸ਼ਨ ਕਰਾਉਣ ਆਏ ਆ। ਬਾਈ, ਇਹ ਟੀਮ ਬਾਰੇ ਦੱਸ ਦਿਓ ਸਾਨੂੰ ਜਿਹੜੀ ਤੁਹਾਡੀ ਹੈਗੀ ਆ।
ਕੰਪਨੀ ਦੀ ਗਾਰੰਟੀ ਵਾਰੰਟੀ ਤੋਂ ਇਲਾਵਾ ਜੇ ਕੋਈ ਪ੍ਰੋਬਲਮ ਕਿਸੇ ਨੂੰ ਆਉਂਦੀ ਆ ਤਾਂ ਸਾਡੀ ਟੀਮ ਹਰ ਟਾਈਮ ਤਿਆਰ ਰਹਿੰਦੀ ਆ ਗਾਹਕ ਦੀ ਸੇਵਾ ਦੇ ਲਈ।
ਮਤਲਬ ਕਿ ਓਕੇ ਆ, ਛੇ ਬੰਦੇ ਹੈਗੇ ਨੇ, ਮਤਲਬ ਅਗਰ ਕੰਪਨੀ ਬੰਦਾ ਨਾ ਵੀ ਭੇਜੇ,
ਤਾਂ ਸਾਡੇ ਆਪਦੇ ਬੰਦੇ ਜਾਂਦੇ ਨੇ, ਚੈੱਕ ਕਰਕੇ ਆਉਂਦੇ ਨੇ
ਇਹ ਤਾਂ ਨਹੀਂ ਹੈਗੇ ਵੀ ਵੀਡੀਓ ਕਰਕੇ ਬੰਦੇ ਉਰੇ ਨੇ ਜਾਂ ਇਹ ਚੌਵੀ ਘੰਟੇ ਤੁਹਾਡੀ ਦੁਕਾਨ ਤੇ, ਮਤਲਬ ਕਿਉਂਕਿ ਤੁਹਾਡਾ ਸਪੇਅਰ ਪਾਰਟ ਦਾ ਕੰਮ ਵੀ ਹੈ, ਸਾਰੇ ਚੀਜ਼ ਦਾ ਕੰਮ ਹੈ।
ਸਾਡੇ ਚੌਵੀ ਘੰਟੇ। ਹਾਂਜੀ ਹਾਂ, ਬਿਲਕੁਲ ਜੀ। ਜੀ
ਮਤਲਬ ਬਾਰਾਂ ਮਹੀਨੇ ਤੀਹ ਦਿਨ ਜਿਹੜੀ ਟੀਮ ਹੈ ਤੁਹਾਨੂੰ ਇਹਨਾਂ ਦੀ ਦੁਕਾਨ ਤੇ ਮਿਲੇਗੀ। ਤੁਹਾਡੀ ਕੋਈ ਵੀ ਪ੍ਰੋਬਲਮ ਹੈ, ਦੋ ਮਿੰਟ ਦੇ ਵਿੱਚ ਬੰਦਾ ਜਿਹੜਾ ਹੋਏਗਾ ਤੁਹਾਡੇ ਘਰੇ ਹੋਏਗਾ। ਕਸਟਮਰ ਇਹਨਾਂ ਕੋਲੇ ਆਏ ਨੇ ਏਸੀ ਪਰਚੇਜ਼ ਕਰਨ, ਇਹਨਾਂ ਤੋਂ ਕੁਝ ਜਾਣਕਾਰੀ ਲੈਣੇ ਆ, ਪੁੱਛਦੇ ਆ ਦੁਕਾਨ ਬਾਰੇ। ਤੇ ਬਾਈ ਦੋ ਮਿੰਟ ਸਾਨੂੰ ਦੇ ਦਿਓ।
ਜੀ ਜ਼ਰੂਰ।
ਤੇ ਬਾਈ, ਤੁਸੀਂ ਏਸੀ ਲੈਣ ਆਏ ਹੋ ਇਹਨਾਂ ਕੋਲੇ?
ਹਾਂਜੀ ਹਾਂਜੀ।
ਓਕੇ। ਤੇ ਭਾਈ ਪਹਿਲੀ ਵਾਰੀ ਦੁਕਾਨ ਤੇ ਆਏ ਹੋ ਜਾਂ ਪਹਿਲਾਂ ਵੀ ਇਹਨਾਂ ਦੀ ਦੁਕਾਨ ਤੇ ਆਉਂਦੇ ਰਹੋ?
ਨਹੀਂ, ਪਹਿਲਾਂ ਆਉਂਦੇ।
ਪਹਿਲਾਂ ਉਹਨਾਂ ਤੋਂ ਚੀਜ਼ਾਂ ਲੈ ਕੇ ਗਏ ਹੋ?
ਹਾਂਜੀ ਹਾਂਜੀ, ਰੈਗੂਲਰ ਦੇ ਕਸਟਮਰ ਹੈ ਜੀ।
ਇਹਨਾਂ ਦੇ ਰੈਗੂਲਰ ਕਸਟਮਰ ਆ।
ਹਾਂਜੀ ਹਾਂਜੀ।
ਤੇ ਡੀਲਿੰਗ ਕਿਸ ਤਰ੍ਹਾਂ ਦੀ ਲੱਗਦੀ ਹੈ ਇਹਨਾਂ ਦੀ ਤੁਹਾਨੂੰ ਜਿਹੜੀ ਹੈਗੀ?
ਨਹੀਂ, ਬਹੁਤ ਬਹੁਤ ਵਧੀਆ ਜੀ, ਕਿਉਂਕਿ ਸ਼ੁਰੂ ਸ਼ੁਰੂ ਤੋਂ ਬੰਦਾ ਆਉਂਦਾ ਹੈ, ਕਿਸੇ ਦੁਕਾਨਦਾਰ ਨਾਲ ਜਦੋਂ ਵਰਤਣ ਲੱਗਦਾ ਹੈ, ਤਾਂ ਪਤਾ ਲੱਗਦਾ ਵੀ ਇਹਦੇ ਭਰੋਸਾ ਜਿਹਾ ਨਹੀਂ ਬਣਦਾ ਹੈਗਾ। ਉਹ ਐਸਾ ਫੇਥ ਬਣਿਆ ਵੀ ਹੁਣ ਹੋਰ ਕਿਤੇ ਜਾਣ ਨੂੰ ਜੀ ਨਹੀਂ ਕਰਦਾ, ਸਿਰਫ ਇੱਥੇ ਆਉਣ ਨੂੰ ਹੀ ਜੀ ਕਰਦਾ।
ਇੱਥੇ ਆਉਣ ਨੂੰ ਜੀ ਕਰਦਾ। ਤੇ ਕਿੰਨੇ ਕੁ ਸਾਲਾਂ ਤੋਂ ਤੁਸੀਂ ਇਹਨਾਂ ਕੋਲੇ ਆ ਰਹੇ ਹੋ?
ਤਕਰੀਬਨ ਦਸ ਬਾਰਾਂ ਸਾਲਾਂ ਤੋਂ ਤਕਰੀਬਨ ਇਹਨਾਂ ਕੋਲ ਹੀ ਆ ਰਿਹਾ ਮੈਂ ਰੈਗੂਲਰ।
ਇਹਨਾਂ ਕੋਲੇ ਬਸ ਸਾਰੀਆਂ ਚੀਜ਼ਾਂ ਇਹਨਾਂ ਤੋਂ ਹੀ ਲੈਂਦੇ ਹੋ?
ਹਾਂਜੀ ਹਾਂਜੀ, ਤਕਰੀਬਨ ਹਰ ਇੱਕ ਬ੍ਰਾਂਡ ਆਪਣੇ ਘਰ ਗਿਆ ਉਹ ਵੀ ਚੱਲਦਾ, ਇਹਨਾਂ ਕੋਲ ਵੀ ਗਿਆ।
ਇਹਨਾਂ ਕੋਲੇ ਵਿਕਿਆ ਹੋਇਆ। ਤੇ ਹੁਣ ਕੀ ਲੈਣਾ ਹੈ ਫਿਰ?
ਹੁਣ ਏਸੀ ਪਰਚੇਜ਼ ਕਰਨ ਵਾਸਤੇ ਅਸੀਂ
ਰੇਟਸ ਹੁੰਦੇ ਨੇ, ਰੇਟ ਕਿਵੇਂ ਦੇ ਲੱਗਦੇ ਨੇ?
ਇਹ ਪੂਰਾ ਸ਼ਹਿਰ ਟਰਾਈ ਕਰਨ ਤੋਂ ਬਾਅਦ ਵਿਸ਼ਵਾਸ ਇੱਥੇ ਹੀ ਬਣਿਆ ਹੈ। ਰੇਟ ਦਾ ਬਹੁਤ ਵਧੀਆ, ਬਹੁਤ ਵਾਜਿਬ ਰੇਟ ਨੇ, ਨਾਰਮਲ ਨੇ।
ਵਾਜਬ ਰੇਟਾਂ ਤੇ ਮਿਲਦਾ।
ਹਾਂਜੀ।
ਇੱਕ ਹੋਰ ਕਸਟਮਰ ਆਏ ਨੇ, ਬਾਈ ਤੋਂ ਜਾਣਕਾਰੀ ਲੈਣੇ ਆ ਕਿ ਬਾਈ ਮਤਲਬ ਇਹਨਾਂ ਕੋਲੇ ਕਿੱਥੋਂ ਆਏ ਨੇ। ਤੇ ਹਾਂਜੀ ਵੀਰੇ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕੀ ਬਾਈ, ਕੀ ਨਾਮ ਹੈ ਆਪਣਾ,
ਮੇਰਾ ਨਾਮ ਭੂਸ਼ਣ ਕੁਮਾਰ ਹੈ ਬਾਈ ਜੀ।
ਕਿੱਥੋਂ ਆਏ ਹੋ ਬਾਈ?
ਮੇਰਾ ਲਸੋਈ ਪਿੰਡ ਵੀਰ ਜੀ।
ਲਸੋਈ ਪਿੰਡ ਹੈ। ਤੇ ਤੁਸੀਂ ਬਾਈ Zimidara Electronics ਤੇ ਪਹਿਲੀ ਵਾਰੀ ਆਏ ਹੋ ਚੀਜ਼ ਲੈਣ?
ਨਹੀਂ ਜੀ, ਪਹਿਲਾਂ ਵੀ ਕਾਫੀ ਵਾਰ ਆਏ ਹਾਂ ਜੀ ਇੱਥੇ, ਬਹੁਤ ਸੋਹਣੀ ਸ਼ੌਪ ਆ ਵੀਰ ਜੀ ਦੀ।
ਓਕੇ,
ਤੇ ਪਹਿਲਾਂ ਅਸੀਂ ਜੀ ਫਿਲਟਰ ਵਗੈਰਾ, ਏਸੀ ਵਗੈਰਾ ਜੀ, ਫਰਿੱਜ ਵਗੈਰਾ ਵੀ ਅਸੀਂ ਛੋਟੀ ਫਰਿੱਜ ਪਹਿਲਾਂ ਖਰੀਦੀ ਜੀ, ਤੇ ਹੁਣ ਫੈਮਿਲੀ ਵੱਡੀ ਆ ਜੀ, ਆ ਬੌਸ ਕੰਪਨੀ ਦੀ ਫਰਿੱਜ ਖਰੀਦਣ ਵਾਸਤੇ।
ਅੱਛਾ, ਬੋਸ਼ ਕੰਪਨੀ ਦੀ ਟ੍ਰਿਪਲ ਡੋਰ ਫਰਿੱਜ ਖਰੀਦਣ ਆਏ ਹੋ।
ਟ੍ਰਿਪਲ ਡੋਰ, ਹਾਂਜੀ।
ਤੇ ਬਾਕੀ ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਵੀ ਤੁਹਾਡੀਆਂ ਜਿਹੜੀਆਂ ਆਈਟਮਾਂ ਨੇ ਇਹਨਾਂ ਕੋਲੋਂ ਗਈਆਂ ਹੋਈਆਂ ਨੇ, ਤੇ ਫਿਰ ਇਹਨਾਂ ਦੀ ਬਾਈ ਉਹਨਾਂ ਦੀ ਨੇਚਰ ਕਿਵੇਂ ਆ?
ਬਹੁਤ ਵਧੀਆ ਨੇਚਰ ਹੈ ਜੀ ਇਹਨਾਂ ਦਾ, ਸੁਭਾਅ ਵੀ ਬਹੁਤ ਵਧੀਆ ਤੇ ਗਾਹਕ ਨੂੰ ਜੀ ਡੀਲ ਕਰਦੇ ਨੇ, ਬਹੁਤ ਵਧੀਆ ਕਰਦੇ ਨੇ ਜੀ।
ਮਤਲਬ ਇਹਨਾਂ ਦੀ ਦੁਕਾਨ ਤੇ ਆ ਕੇ ਆਪਣਾ ਜਿਹਾ ਲੱਗਦਾ ਨਾ,
ਹਾਂਜੀ, ਆਪਣਾ ਪੰਜਾ ਲੱਗਦਾ ਜੀ, ਦੁਕਾਨ ਹੀ ਆਪਣੀ ਲੱਗਦੀ ਹੈ ਜੀ ਇੱਥੇ ਆ।
ਦੁਕਾਨ ਆਪਣੀ ਲੱਗਦੀ ਆ। ਤੇ ਰੇਟ ਰੂਟ ਦਾ ਕਿਵੇਂ ਆ?
ਰੇਟ ਬਾਈ ਜੀ ਦੇ ਬਹੁਤ ਜਾਇਜ਼ ਨੇ ਜੀ ਰੇਟ, ਤੇ ਕੋਈ ਵੀ ਪੁਰਾਣੀ ਚੀਜ਼ ਵੀ ਆਪਾਂ ਜੀ ਇੱਥੇ ਦੇ ਕੇ ਆਪਾਂ ਉਹ ਵਿੱਚ ਕਟਾ ਕੇ ਨਵੀਂ ਵੀ ਲੈ ਸਕਦੇ ਹਾਂ ਜੀ।
ਮਤਲਬ ਇਹ ਤਾਂ ਨਹੀਂ ਆ ਵੀ ਪੁਰਾਣੀ ਚੀਜ਼ ਉਹੀ ਕੂੜੇ ਦੇ ਭਾਅ ਰੱਖਦੇ ਨੇ।
ਨਹੀਂ ਜੀ ਨਹੀਂ, ਜੋ ਬਣਦਾ ਰੇਟ ਹੈ ਜੀ ਵਧੀਆ ਵਧੀਆ ਕੀਮਤ ਤੇ ਉਹ ਲੈ ਕੇ ਜੀ ਆਪਾਂ ਨੂੰ ਨਵੀਂ ਚੀਜ਼ ਦਿੰਦੇ ਨੇ।
ਤੇ ਤੁਸੀਂ ਕਿਹੜੀ ਪੁਰਾਣੀ ਚੀਜ਼ ਕਟਾਈ ਆ ਇਹਨਾਂ ਕੋਲੇ?
ਮੈਂ ਜੀ ਪਹਿਲਾਂ ਜੀ ਪੁਰਾਣਾ ਏਸੀ ਕਟਾਇਆ ਜੀ ਇਹਨਾਂ ਕੋਲੇ ਜੀ, ਫਿਰ ਮੈਂ ਡਾਈਕਨ ਦਾ ਏਸੀ ਨਵਾਂ ਲਵਾਇਆ ਜੀ ਨਾ।
ਓਕੇ, ਨਵਾਂ ਲਵਾਇਆ। ਤੇ ਬਾਕੀ ਸਰਵਿਸ ਸਰਵਿਸ ਕਿਵੇਂ ਆ ਬਾਈ ਉਹਨਾਂ ਦੀ?
ਸਰਵਿਸ ਬਾਈ ਜੀ ਬਹੁਤ ਸੋਹਣੀ ਹੈ ਇਹਨਾਂ ਦੀ ਜੀ। ਇਹਦਾ ਜਿੱਦਾਂ ਜੀ ਫਿਲਟਰ ਵਗੈਰਾ ਆਪਾਂ ਘਰੇ ਲਵਾਇਆ ਜੀ ਪਹਿਲਾਂ, ਨਾ ਤਾਰੋ ਲਗਵਾਇਆ ਪਿਛਲੇ ਸੀਜ਼ਨ ਜੀ, ਉਹ ਜੀ ਸਾਨੂੰ ਬਿਲਕੁਲ ਜਦ ਫੋਨ ਹੈ ਜੀ ਇਹ ਟਾਈਮ ਤੇ ਆਪੇ ਫੋਨ ਕਰਕੇ ਜੀ ਸਰਵਿਸ ਇਹਨਾਂ ਦੇ ਜਿਹੜੇ ਬੰਦੇ ਰੱਖੇ ਹੋਏ ਨੇ ਜੀ, ਉਹ ਸਾਡੇ ਘਰੇ ਡੀਲ ਕਰਕੇ ਜਾਂਦੇ ਨੇ।
ਮਤਲਬ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਵੀ ਇਹ ਫੋਨ ਕਰਕੇ ਕਹਿੰਦੇ ਨੇ ਵੀ।
ਹਾਂ, ਸਾਡਾ ਨੰਬਰ ਜੀ ਇਹਨਾਂ ਦੀ ਕਾਪੀ ਦੇ ਉੱਤੇ ਦਿੱਤਾ ਹੁੰਦਾ ਜੀ, ਇਹਨਾਂ ਲਿਖਿਆ ਹੁੰਦਾ ਐਡਰੈਸ ਵਗੈਰਾ ਸਾਰਾ, ਤੇ ਉਹ ਨੰਬਰ ਤੇ ਸਾਨੂੰ ਜੀ ਇਹ ਕਨਫਰਮ ਕਰਾ ਦਿੰਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਈ ਜਿਹੜੇ ਲੋਕ ਤੁਹਾਨੂੰ ਦੇਖਦੇ ਨੇ, ਕੀ ਮੈਸੇਜ ਦੋਗੇ ਆਪਣੇ ਥਰੂ ਉਹਨਾਂ ਨੂੰ?
ਮੈਂ ਬਾਈ ਜੀ ਸਾਰੇ ਵੀਰਾਂ ਨੂੰ ਵੀਰਾਂ ਨੂੰ ਭੈਣਾਂ ਨੂੰ, ਮਾਵਾਂ ਨੂੰ, ਜੋ ਜਿਸ ਨੇ ਵੀ ਇੱਥੋਂ ਕਿਸੇ ਨੇ ਵੀ ਚੀਜ਼ ਕੋਈ ਖਰੀਦਣੀ ਆ ਨਵੀਂ, ਫਰਿੱਜ ਵਗੈਰਾ, ਏਸੀ ਵਗੈਰਾ, ਕੋਈ ਵੀ ਇਲੈਕਟ੍ਰੋਨਿਕ ਦੀ ਚੀਜ਼ ਜਿਵੇਂ ਆਰਓ ਵਗੈਰਾ ਹੋ ਗਿਆ ਜੀ, ਮਾਈਕ੍ਰੋਵੇਵ ਹੋ ਗਿਆ, ਬਾਈ Zimidara Electronic ਤੋਂ ਇੱਕ ਵਾਰ ਮੌਕਾ ਸੇਵਾ ਦੇ ਨਾਲ ਜ਼ਰੂਰ ਦਿਓ।
ਤੇ ਬਾਕੀ ਨਿਗਾਹ ਮਾਰ ਲਓ ਦੋਸਤੋ, ਇਧਰਲੇ ਪਾਸੇ ਵੀ ਇਹਨਾਂ ਦੀ ਐਂਟਰੀ ਹੈਗੀ ਆ, ਜਿਹੜੀ ਆਪਣੀ ਸਰਹੰਦੀ ਗੇਟ ਵਾਲੀ ਕਾਰ ਪਾਰਕਿੰਗ ਆ, ਉੱਥੋਂ ਵੀ ਤੁਸੀਂ ਐਂਟਰੀ ਲੈ ਸਕਦੇ ਹੋ। ਤੇ ਜਿਹੜਾ ਅਸਲੀ ਸਟਾਕ ਆ ਬਾਈ ਉਹਨਾਂ ਨੇ ਇੱਧਰ ਰੱਖਿਆ ਹੋਇਆ। ਆਹ ਦੇਖੋ ਜੀ, ਕਾਰ ਪਾਰਕਿੰਗ ਵਾਲੀ ਮਾਰਕੀਟ ਨੂੰ ਸਾਰੇ ਲੋਕ ਜਾਣਦੇ ਨੇ, ਤੇ ਅਸਲੀ ਜਿਹੜਾ ਸਟਾਕ ਆ ਇਹਨਾਂ ਦਾ ਉਰੇ ਪਿਆ, ਉਸ ਤੋਂ ਇਲਾਵਾ ਗੋਡਾਊਨ ਦੇ ਵਿੱਚ ਵੀ ਹੈਗਾ। ਤੇ ਬਾਈ ਜੀ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਆ, ਸਾਨੂੰ ਬਹੁਤ ਵਧੀਆ ਲੱਗਿਆ, ਤੁਹਾਨੂੰ ਐਂ ਲੱਗਿਆ ਹੀ ਨਹੀਂ ਯਾਰ ਉਰੇ ਵੀਡੀਓ ਬਣਾਉਣ ਆਏ ਹੋਏ ਆ, ਹਨਾ। ਤੇ ਇਹਨਾਂ ਦੇ ਕਸਟਮਰ ਬਹੁਤ ਹੈਪੀ ਕਸਟਮਰ ਨੇ। ਤੇ ਇੱਕ ਗੱਲ ਹੋਰ ਹੈ ਕਿ ਬਾਈ ਉਹਨਾਂ ਨਾਲ ਜਿਹੜਾ ਇੱਕ ਵਾਰੀ ਜੁੜ ਜਾਂਦਾ, ਇਹਨਾਂ ਨਾਲ ਹੀ ਜੁੜਦਾ, ਕਿਉਂਕਿ ਇਹਨਾਂ ਦੀ ਸਰਵਿਸ ਬਹੁਤ ਅੱਛੀ ਹੈ। ਆਪਣੇ ਐਂਡ ਤੋਂ ਜਿਹੜਾ ਹੈਗਾ ਤੁਹਾਨੂੰ ਸਰਵਿਸ ਪ੍ਰੋਵਾਈਡ ਕਰਦੇ ਨੇ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਨਾਲ ਹੀ ਅਗਰ ਤੁਸੀਂ ਇਕੱਠੇ ਪੈਸੇ ਕਿਸੇ ਆਈਟਮ ਦੇ ਨਹੀਂ ਦੇ ਸਕਦੇ ਤਾਂ ਬਜਾਜ ਕਾਰਡ ਦੀ ਫੈਸਿਲਿਟੀ ਵੀ ਅਵੇਲੇਬਲ ਹੈ।
ਹਾਂਜੀ, ਬਜਾਜ ਕਾਰਡ ਦੀ ਸਾਡੇ ਕੋਲ ਫੈਸਿਲਿਟੀ ਹੈ ਜੀ, ਤੇ ਸਾਡੇ ਕੋਲੇ ਕ੍ਰੈਡਿਟ ਕਾਰਡ ਦੀ ਫੈਸਿਲਿਟੀ ਹੈ ਜੀ।
ਮਤਲਬ ਇੱਕ ਹਜ਼ਾਰ ਰੁਪਇਆ ਕ੍ਰੈਡਿਟ ਕਾਰਡ ਤੋਂ ਵੀ ਚੀਜ਼ਾਂ ਲੈ ਸਕਦੇ ਹੋ।
ਹਾਂਜੀ ਹਾਂਜੀ,
ਮਤਲਬ ਹਜ਼ਾਰ ਰੁਪਇਆ ਦੇ ਕੇ ਤੁਸੀਂ ਏਸੀ ਘਰੇ ਲੈ ਜਾਓ, ਜਿਹੜੇ ਬਾਕੀ ਪੈਸੇ ਹੋਣਗੇ ਆਸਾਨ ਕਿਸ਼ਤਾਂ ਦੇ ਉੱਪਰ, ਕੋਈ ਵਿਆਜ ਨਹੀਂ ਲੱਗਣਾ, ਕੋਈ ਵਿਆਜ ਨਹੀਂ ਲੱਗਣਾ।
ਆਸਾਨ ਕਿਸ਼ਤਾਂ ਤੇ ਜੀ, ਕੋਈ ਵਿਆਜ ਨਹੀਂ।
ਠੀਕ ਹੈ ਜੀ। ਤੇ ਬਾਕੀ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਨੇ ਬਾਈ ਜਿਹੜੇ ਟਾਈਮ ਤੇ ਦੇ ਦਿੰਦੇ ਨੇ। ਮੈਂ ਬਾਈ ਨੂੰ ਕਿਹਾ ਸੀ ਵੀ ਆਪਾਂ ਵੀਡੀਓ ਦੱਸ ਦਿੰਦੇ ਹਾਂ, ਕਹਿੰਦੇ ਵੀ ਕਈ ਵਾਰੀ ਨਹੀਂ ਮਿਲਦੀ ਹੁੰਦੀ। ਜਿਵੇਂ ਹੁਣ ਕਸਟਮਰ ਆਏ ਸੀ ਇਹਨਾਂ ਕੋਲੇ, ਤੇ ਉਹਨਾਂ ਦਾ ਇਹਨਾਂ ਨੇ ਕ੍ਰੈਡਿਟ ਕਾਰਡ ਦੇ ਉੱਪਰ ਫਾਇਦਾ ਕਰਕੇ ਦਿੱਤਾ, ਉਹ ਟਾਈਮ ਦੀ ਟਾਈਮ ਹੁੰਦੀਆਂ ਨੇ। ਤੇ ਸਭ ਤੋਂ ਵਧੀਆ ਸਰਵਿਸ ਲੈਣ ਦੇ ਲਈ ਤੇ ਬੈਸਟ ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਨੇ ਲੈਣ ਦੇ ਲਈ ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਕੋਲੇ ਪਹੁੰਚੋ, ਮਾਰਕੀਟ 'ਚੋਂ ਪ੍ਰਾਈਸ ਪਤਾ ਕਰਕੇ ਆ ਜਾਓ, ਕਿਉਂਕਿ ਤੁਹਾਡਾ ਬਹੁਤ ਫਾਇਦਾ ਇਹ ਕਰਨ ਵਾਲੇ ਨੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਾਂ ਇਹਨਾਂ ਦੀ ਨਵੀਂ ਵੀਡੀਓ ਜਲਦੀ ਬਣਾ ਸਕੀਏ। ਇਸੇ ਉਮੀਦ ਦੇ ਨਾਲ ਮਿਲਦੇ ਹਾਂ ਤੁਹਾਨੂੰ ਬਹੁਤ ਜਲਦ। ਧੰਨਵਾਦ ਜੀ।